ਹਾਂਜੀ ਬਾਬੇ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ? ਲਓ ਜੀ, ਤੇ ਸੁਬਹ ਸੁਬਹ ਕਰਤੀ ਵਲੌਗ ਦੀ ਸਟਾਰਟਿੰਗ। ਤੇ ਸਭ ਤੋਂ ਪਹਿਲਾਂ ਹੁਣ ਆਪਾਂ ਨੀਰਾ ਚੱਲ ਲੈਣ ਚੱਲਦੇ ਹਾਂ ਖੇਤ, ਤੇ ਆਪਣਾ ਚੱਕ ਲਈਏ ਸਟੈਂਡ ਟਾਈਮ ਲੈਪਸ ਲਾਉਣ ਵਾਸਤੇ, ਠੀਕ ਹੈ? ਉੱਥੇ ਜਾ ਕੇ ਲਾਵਾਂਗੇ। ਤੇ ਚਲੋ ਚੱਲੀਏ ਤੇ ਚੱਲ ਕੇ ਵੇਖਦੇ ਕੀ ਬਣਦਾ। ਤੇ ਹੁਣ ਕਬੂਤਰ ਦਿਖਾਉਣੇ ਆਪਣੇ ਲਾ ਕੇ ਬਾਹਲੇ ਹੋਏ ਪਏ ਨੇ ਜੀ। ਕਰੋ ਆਪਣੇ ਲਾਕਿਆਂ ਦਾ ਸ਼ੌਂਕ, ਗਿਣ ਲਓ ਕਿੰਨੇ ਆ। ਤੇ ਚੌਦਾਂ ਕਬੂਤਰ ਮੰਨ ਕੇ ਲਓ, ਤੇ ਦੋ ਬੱਚੇ ਇੱਥੇ ਨਿਕਲੇ ਪਏ ਆ, ਠੀਕ ਹੈ? ਆ ਰਹੇ ਨਵੇਂ ਬੱਚੇ ਦੋ ਕੱਢੀ ਪਈ ਹੈ, ਤੇ ਉਹ ਮਤਲਬ ਆਂਡੇ ਲਾਈ ਪਈ ਹੈ, ਉਹ ਵੀ ਆਂਡੇ ਲਾਈ ਪਈ ਹੈ, ਤੇ ਉਹ ਵੀ ਆਂਡੇ ਲਾਈ ਪਈ ਹੈ। ਤੇ ਪਿੰਜਰਾ ਵੇਖੋ ਕਿੱਡਾ ਕੁ ਲੈ, ਚੌਦਾਂ ਹੋ ਗਏ। ਤੇ ਕਿਸੇ ਲੋਟ ਇਹਨਾਂ ਨੂੰ ਟਪਾਈਏ ਆਪਾਂ ਨਾ। ਤੇ ਚਲੋ ਚੱਲਦੇ ਹਾਂ ਖੇਤ ਨੇ। ਹਾਂਜੀ, ਪਹੁੰਚ ਚੁੱਕੇ ਹਾਂ ਜੀ ਖੇਤ ਤੇ ਨੀਰਾ ਵੱਢਦੇ ਹਾਂ। ਬਸ ਨੀਰਾ ਇੱਕ ਦਿਨ ਦਾ ਰਹਿ ਗਿਆ, ਮੁੜ ਕੇ ਆਪਾਂ ਉਹਦੇ ਵਾਂਗੂ ਵਿਹਲੇ, ਜਮਾਂ ਵਿਹਲੇ, ਕੋਈ ਨੀਰਾ ਨਹੀਂ ਵੱਢਣਾ, ਕੰਮ ਨਹੀਂ ਧੰਦਾ ਨਹੀਂ, ਬਸ ਕਣਕ ਵੱਢਣੀ ਹੋਊਗੀ ਕਈ ਦਿਨਾਂ ਬਾਅਦ। ਤੇ ਕਣਕਾਂ ਲਗਭਗ ਸਾਰੀਆਂ ਆਈ ਪਈ, ਆਪਣੀ ਕਣਕ ਵਧੀਆ ਆਈ ਪਈ ਸਾਰੀ ਪਰੇ। ਤੇ ਚਲੋ ਨੀਰਾ ਵੱਢ ਕੇ ਨੀਰੇ ਦਾ ਕੰਮ ਕਰੀਏ ਸਟਾਰਟ ਆਪਾਂ ਨਾ, ਤੇ ਫਿਰ ਲੱਦ ਕੇ ਤੇ ਉਹਦਾ ਚੱਲਦੇ ਆਪਾਂ ਉਧਰ ਹਨਾ ਮਿੱਤਰਾਂ ਕੋਲੇ, ਤੇ ਦਿਖਾਉਣੇ ਹੁਣ। ਜੀ। ਨੀਰਾ ਵੱਢ ਕੇ ਕਰਤਾ ਗੱਡੀ ਲੋਡ ਆਪਾਂ, ਠੀਕ ਹੈ? ਤੇ ਸਮਾਨ ਸਮੂਨ ਲਿਆ ਸਾਰਾ ਲੱਦ ਆਪਾਂ, ਤੇ ਹੁਣ ਚੱਲਦੇ ਆਂ ਘਰ ਨੂੰ। ਤੇ ਚੱਲ ਕੇ ਰੋਜ਼ ਦਾ ਕੰਮ, ਰੋਟੀ ਪਾਣੀ ਖਾਈਏ ਤੇ ਚੱਲੀਏ। ਤੇ ਬਾਕੀ ਕਰਦੇ ਆਂ ਗੱਲਾਂ ਚੱਲ ਕੇ, ਵੇਹਣੇ ਕਿੰਨੇ ਕਬੂਤਰ ਕੱਢੇ ਆ ਬਾਹਰ ਹਨਾ, ਕਿੰਨੇ ਨਹੀਂ, ਤੇ ਦਿਖਾਉਣੇ ਤੁਹਾਨੂੰ ਚੱਲ ਕੇ ਆਪਾਂ। ਆ ਗਏ ਤੇ ਬਦਾਮ ਬਦੂਮ ਛਿੱਲ ਕੇ ਹਟੇ ਹੁਣ ਅਸੀਂ, ਮੈਂ ਤੇ ਬਾਜੀ, ਤੇ ਬਾਜੀ ਦੇ ਮਨ ਤੇ ਬਾਹਰ ਫਿਰਦੇ ਹੈਗੇ, ਤੇ ਬਦਾਮ ਪਾਉਣੇ ਕਬੂਤਰਾਂ ਨੂੰ ਹੁਣ। ਤੇ ਫਿਰ ਕਬੂਤਰਾਂ ਰੰਗ ਰੁੰਗ ਵੀ ਲਾਉਣਾ ਤਿੰਨਾਂ ਚਾਰਾਂ ਦੇ, ਜਿਹੜੇ ਆਪਣੀ ਆਪਾਂ ਰੰਗ ਗੂੜਾ ਕਰਨਾ ਸਾਰਿਆਂ ਦਾ ਨਾ ਤਿੰਨਾਂ ਦੇ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ ਅੱਜ। ਤੇ ਇੱਧਰ ਕਬੂਤਰ ਬੈਠੇ ਆਪਣੇ ਨਵੇਂ ਨਵੀਆਂ ਡਾਈਆਂ ਵਾਲੇ, ਤੇ ਥੱਲੇ ਰੱਤਾ ਬੈਠਾ ਨਾ। ਤੇ ਚਲੋ ਵੇਹਣੇ ਕੀ ਬਣਦਾ। ਤੇ ਹੁਣ ਕੱਟਦੇ ਆ ਬਦਾਮ ਆਪਾਂ, ਰੱਤੇ ਦੇ ਅੱਠ ਤੇ ਤਿੰਨਾਂ ਦੇ ਚਾਲ ਨਵੇਂ ਦੇ, ਹਾਂ
ਅੱਠ ਕੱਟ ਕੇ ਅੱਠ ਕੱਟ ਦੇ, ਅੱਠ ਰੱਤੇ ਦੇ, ਚਾਰ ਚਾਰ
ਚਾਰ ਚਾਰ ਉਹਨਾਂ ਦੇ। ਤੇ ਕੱਟਦੇ ਆ ਬਦਾਮ ਤੇ ਦਿਖਾਉਣੇ ਉਹਨੂੰ ਆਪਾਂ। ਕੱਟਦੇ ਬਦਾਮ ਤੇ ਆਪੇ ਸ਼ੌਂਕੀ ਜੱਟ ਆ ਕੇ ਪਾ ਦੂ ਬਦਾਮ। ਉਹ ਆ ਰਹਾ ਹੈ ਬਦਾਮ ਪਾ ਦੇ ਬਦਾਮ, ਬਦਾਮ ਕੱਟਦੇ ਸੀ ਤੇ ਪਾਈ ਚੱਲ ਬੈਠੇ ਆਪਦੇ ਜੀ। ਤੇ ਇੱਧਰ ਆ ਆਪਣੇ ਕਬੂਤਰ ਇਹ ਨਵਾਏ ਪਏ ਐ, ਬਸ ਧੁੱਪ ਲੱਗੀ ਜਾਂਦੀ ਹੈ ਤੇ ਮੁੜ ਕੇ ਲਾਵਾਂਗੇ ਰੰਗ। ਮੁੜ ਕੇ ਇਨ इसका रंग करेंगे गूढ़ा गूढ़ा रंग करेंगे, इसका गूढ़ा रंग करेंगे। ये पे सामान हमारा ਡੋਲ ਦੇ ਰੰਗ ਤੇ ਅਗਰ ਬਾਈ ਨੇ ਕਬੂਤਰ ਨਿਗਾਹ ਰੱਖਦੇ ਆ ਬਾਹਰ। ਰੰਗ ਦਾ ਕੰਮ ਕਰਤਾ ਸਟਾਰਟ, ਕਬੂਤਰਾਂ ਦੇ ਪੱਕਾ ਰੰਗ ਕਰਨ ਲੱਗ ਦੁਬਾਰੇ ਰੀਨਿਊ ਹੱਚ।
ਰੀਨਿਊ ਕਰਨ ਲੱਗ ਗਏ
ਹਾਂ ਓਏ ਫਿਰ ਉਹ ਗਲਤੀ ਹੋ ਗਈ, ਫਿੱਕਾ ਰੰਗ ਸੀ ਬਈ, ਗੂੜਾ ਰੰਗ ਕਰਦੇ ਆ ਕਬੂਤਰਾਂ ਦੇ।
ਹੈ, ਪੱਕਾ ਕਿਹੜਾ ਹੁੰਦਾ? ਪੱਕਾ। ਹਾਂਜੀ, ਪਹਿਲਾਂ ਰੰਗ ਹੀ ਫਿੱਕਾ ਸੀਗਾ ਜੀ।
ਇਹਦੀ ਹੈ ਆ ਕੀ ਆ ਇਹਦਾ ਟੂਸਾ?
ਦੋਵੇਂ ਟੂਸੇ ਹਰੇ, ਗੁਲਾਬੀ ਟੌਰੀ
ਅੱਛਾ ਜੀ, ਓਕੇ ਜੀ, ਲਾਓ ਰੰਗ ਤੇ ਦਿਖਾਉਣੇ ਆ ਬਾਅਦ ਜੀ ਆਪਾਂ।
ਲਾਈਆਂ ਨੇ ਜੀ, ਆਜੋ ਜੀ।
ਹਰੇ ਟੂਸੇ ਦਾ ਕਰਤੇ ਇਹਦੇ, ਹਰੇ ਟੂਸੇ ਟੌਰੀ ਰਹੇਗੀ ਕਿਰਨ ਨੂੰ ਛਾੜ ਦੀ ਦਾਉਂ ਤੋਂ ਬਾਅਦ ਹੀ ਦੋ ਮਿੰਟ।
ਹਾਂਜੀ ਹਾਂਜੀ, ਜਮਾ ਕਰਦੇ
दूसरा निकालेंगे फिर, निकाल लो जी, हौली हौली निकालना, धीरे धीरे से मेरी जिंदगी में आ जा।
ਹਾਂਜੀ, ਕੱਢਦੇ ਆਂ ਹੌਲੀ ਹੌਲੀ।
तो जी कबूतरी काट दी अपनी बगल पूंजे वाली, इसका रंग लगाते हैं तो आपको दिखाएंगे भी, लगाते भी कैसे लगाते हैं रंग।
ਹਾਂਜੀ, ਆਪਾਂ ਨੂੰ ਤਾਂ ਪਤਾ ਨਹੀਂ ਆਪਣੇ ਦਰਸ਼ਕਾਂ ਨੂੰ ਬਾਈ।
हाँ पता नहीं, दिखाएंगे।
ਹਾਂਜੀ
ਇਹ ਥੋੜਾ ਰੱਤਾ ਲੱਪਾ ਸੀ ਇਹਦਾ।
लगाते हैं जी रंग, इस इसके ऐसे रंग लगाते हैं, धीरे धीरे से लगाना है,
ਹਾਂਜੀ, ਰੱਤੀ ਲਾਉਂਸ ਹੁੰਦੀ ਇਹਨਾਂ ਦੀ। ਹਾਂਜੀ, ਉੱਥੇ
ਰੱਤੀ ਲੌਸ ਕਿਉਂ ਹੁੰਦੀ ਇਹਦੇ?
चालीस पचास मिनट में लग जाएगा रंग।
ਕੱਢਦੇ ਆ ਲਾਲ ਚੀਨੇ
लगाते हैं तो आपको दिखाते हैं फिर।
ਲਓ ਵੀ, ਲੱਗਿਆ ਲਾਉਣ ਬਗਲ ਟੂਸੇ ਵਾਲੇ ਦੇ ਰੰਗ,
ਰੀਨਿਊ ਕਰਦੇ ਜੀ। ਲਓ ਜੀ।
ਕਰੀ ਜਾਂਦੇ ਰੀਨਿਊ।
ਕੰਜ ਦਾ ਹੌਲੀ ਜਿਹੀ ਕਿਵੇਂ ਬੋਲਣ ਲੱਗ ਗਿਆ?
ਹਾਂਜੀ ਹਾਂਜੀ,
ਕੱਲ ਤਾਂ ਪੂਰਾ ਵਲੋਗਰ ਬਣ ਗਿਆ ਸੀ ਇਹ।
ਉਹ ਥੋੜਾ ਜਿਹਾ ਫਰਾਈ ਹੈ ਨਾ, ਉਹ ਹੋ ਗਿਆ ਨਾ ਢਿੱਲਾ ਚੱਲ।
ਨਹੀਂ, ਉਹ ਕਹਿੰਦਾ ਵੀਡੀਓ ਬਣਾ ਦੇ, ਮੈਂ ਬਣਾ ਦਿੰਦੇ ਆ।
ਬਸ ਲਾ ਦਿੰਦੇ ਹੁਣ, ਦਿਖਾਉਣਾ ਫਿਰ ਤੁਹਾਨੂੰ ਲਾ ਕੇ।
ਨਾ।
ਉਰੇ ਆ ਕੇ ਮੈਂ ਮੇਰਾ ਮੈਂ ਤਾਂ ਦਿਸ ਨਹੀਂ ਹੁੰਦਾ ਉਹਨੂੰ ਪਿਆ ਰਹੀ ਕਬੂਤਰ ਤੂੰ ਇੱਧਰ ਆ, ਮੈਨੂੰ ਇੱਧਰ ਆਉਣ ਦੇ।
ਚੌੜ ਕਰਦਾ। ਹੂੰ, ਹੁਣ ਦੇਖੂਗਾ। ਲੈ ਵੀ ਮੁੰਡੇ ਹੁਣ ਕਾਇਮ ਹੋ ਕੇ ਬਹਿ ਗਏ, ਹੁਣ ਦੇਖੋ ਤੁਸੀਂ ਰੰਗ ਲੱਗਦਾ। ਇਹ ਆ ਮਨਪ੍ਰੀਤ ਸਿੰਘ ਮੰਨਾ,
ਨਾ ਭਾਈ, ਮੈਂ ਤਾਂ ਦੂਜਾ।
ਤੂੰ ਫੁੱਲੋ ਮਿੱਠੀ ਵਾਲਾ ਬਣ ਗਿਆ। ਉਹ ਕਹਿੰਦੇ ਮੰਨਾ।
ਸਹੀ ਗੱਲ ਹੈ। ਮੰਨਾ।
ਮਨ ਵੀ ਮੰਨਾ।
ਫੁੱਲੋ ਮਿੱਠੀ ਮੱਗਰ ਮਿੱਠੀ ਬਣ ਗਿਆ।
ਕਿਹੜਾ ਮੰਨਾ? ਉਹਨਾਂ ਨੂੰ ਇਹੋ ਕਿਤੇ ਮਨ ਕੱਚਾ ਨਾ ਮੰਨਾ।
ਜੀ। ਤੇ ਆਪਾਂ ਘਰੇ ਜਾ ਵੜੇ ਸੀਗੇ ਤੇ ਘਰੇ ਨਹਾ ਧੋ ਲਏ ਤੇ ਚਾਹ ਪਾਣੀ ਪੀ ਲਿਆ ਨਾ। ਤੇ ਆਪਣੇ ਕਬੂਤਰਾਂ ਦੇ ਬਾਬੇ ਉਹ ਸਾਰਾ ਰੰਗ ਰੁੰਗ ਲਾਤਾ ਸੀ ਨਾ, ਤਿੰਨਾਂ ਦੇ ਲਾਉਣਾ ਸੀ ਬਸ, ਰੰਗ ਗੂੜਾ ਹੀ ਕਰਨਾ ਸੀਗਾ ਲਾਉਣਾ ਤੇ ਉਹ ਕਰਤਾ ਸੀ। ਤੇ ਕਬੂਤਰਾਂ ਨੂੰ ਬਦਾਮ ਬਦੂਮ ਵੀ ਕੱਟ ਕੇ ਪਾ ਦੇ, ਸਾਰਾ ਕੰਮ ਕਲੀਅਰ ਹੋ ਗਿਆ ਸੀ ਨਾ ਆਪਾਂ ਲਗਭਗ। ਤੇ ਆਪਣਾ ਮਿੱਤਰ ਵੀ ਅੱਜ ਗਿਆ ਹਨਾ, ਉਹ ਰੋਮੀ ਵਾਲਾ ਮੁੰਡਾ ਗੱਗੂ, ਤੇ ਉਹ ਵੀ ਪਿੰਡ ਗਿਆ ਉਹਦੇ, ਤੇ ਉਹ ਕਹਿੰਦਾ ਸੀ ਆਊਂ ਚੱਲ ਗਰਮੀਆਂ ਗੁਰਮੀਆਂ ਜਾਇਆ ਕਰੂੰਗਾ ਮੈਂ, ਜਦੋਂ ਪੂਰੀਆਂ ਕਹਿਰ ਵਾਲੀਆਂ ਬਾਜ਼ੀਆਂ ਚੱਲ ਪਈਆਂ ਹਨਾ। ਤੇ ਚੱਲ ਵਧੀਆ ਬੰਦਾ ਸੀ ਉਹ ਵੀ, ਓਕੇ ਰਿਪੋਰਟ ਸੀ। ਤੇ ਚੱਲਦੇ ਹੁਣ ਮਨਪ੍ਰੀਤ ਕੋਲੇ ਹਨਾ, ਤੇ ਚੱਲ ਕੇ ਵੀ ਕੀ ਬਣਦਾ ਗਾ ਤੇ ਦਿਖਾਉਣੇ ਤੁਹਾਨੂੰ। ਉਹ ਜੀ ਚੱਲ ਬਈ ਮੋਟਰਸਾਈਕਲ ਤੇ ਆਪਾਂ ਹੁਣ ਤੇ ਚੜਾ ਕੇ ਲਿਆਉਣਾ ਚੋਬਰ ਨੂੰ ਤੇ ਉਹਦੇ ਖੇਤੋਂ ਹਨਾ, ਇੱਥੇ ਚਰਸਤੇ ਕੋਲ ਖੇਤ ਦੇ ਨੇੜੇ ਹੀ ਹੈਗਾ, ਤੇ ਚੜਾ ਲਈਏ ਉਹਨੂੰ ਤੇ ਫੇਰ ਉਹਨੂੰ ਕਰਦੇ ਆਂ ਗੱਲਬਾਤ ਤੁਹਾਡੇ ਨਾਲ ਸ਼ੇਅਰ। ਤੇ ਉਹ ਫਿਰ ਸਾਡਾ ਸਾਹਮਣੇ ਸਰਕਾਰੀ ਸਾਨ ਬਹੁਤ ਕੰਮ ਖੇਡਦਾ ਹੈ। ਆਇਆ ਤੁਰਿਆ ਰੁਕ ਹੀ ਗਿਆ ਸਾਡਾ ਸਰਕਾਰੀ ਸਾਨ। ਮੈਂ ਕਿਹਾ ਉਹ ਆਉਂਦਾ ਸਾਹਮਣੇ ਸਰਕਾਰੀ ਦੇ ਦੇ ਤੇਲ ਪਾਇਆ ਪਿਸ਼ਾਬ ਨੂੰ ਦੇ
ਮੈਂ ਤਾਂ ਆਹ ਵੇਖੀ ਜਾਂਦੀ।
ਪੰਤਰ ਕੇ ਵੇਖੀ ਨੇ। ਚੱਲ ਚੱਲੀਏ ਘਰੇ, ਆਪਾਂ ਕਰੀਏ ਪਾਰਟੀ।